ਜਲੰਧਰ ਦੇ ਬਲਟਨ ਪਾਰਕ ਵਿੱਚ Punjab ਕ੍ਰਿਕਟ ਐਸੋਸੀਏਸ਼ਨ ਦੀ ਅਗਵਾਈ ਹੇਠ ਖੇਡ ਭਾਰਤੀ Punjab ਵੱਲੋਂ ਕਰਵਾਏ ਗਏ ਪਹਿਲੇ ਟੀ ਟਵੰਟੀ ਕ੍ਰਿਕਟ ਟੂਰਨਾਮੈਂਟ ਸ਼ਾਨੇ Punjab ਕੱਪ ਦੋ ਹਜ਼ਾਰ ਪੱਚੀ ਦਾ ਫਾਈਨਲ ਮੈਚ ਐਤਵਾਰ ਨੂੰ ਜਲੰਧਰ ਜ਼ਿਲ੍ਹਾ ਕ੍ਰਿਕਟ ਐਸੋਸੀਏਸ਼ਨ ਅਤੇ ਨਿੰਬਸ ਕਲੱਬ ਬੁੱਟਰੋ ਦਰਮਿਆਨ ਬਹੁਤ ਹੀ ਰੋਮਾਂਚਕ ਢੰਗ ਨਾਲ ਸਮਾਪਤ ਹੋ ਗਿਆ। ਦੋਵਾਂ ਟੀਮਾਂ ਵਿਚਾਲੇ ਸਖਤ ਮੁਕਾਬਲਾ ਦੇਖਣ ਨੂੰ ਮਿਲਿਆ ਅਤੇ ਅੰਤ ਵਿੱਚ ਜਲੰਧਰ ਜ਼ਿਲ੍ਹਾ ਕ੍ਰਿਕਟ ਐਸੋਸੀਏਸ਼ਨ ਦੀ ਟੀਮ ਨੇ ਟੂਰਨਾਮੈਂਟ ਜਿੱਤ ਕੇ ਅਤੇ ਇੱਕ ਲੱਖ ਗਿਆਰਾਂ ਹਜ਼ਾਰ ਇੱਕ ਸੌ ਗਿਆਰਾਂ ਰੁਪਏ ਦੀ ਰਾਸ਼ੀ ਹਾਸਲ ਕੀਤੀ। ਨਿੰਬਸ ਕਲੱਬ ਬੁੱਟਰੋ ਦੀ ਟੀਮ ਨੂੰ ਰਨਰ ਅਪ ਕੱਪ ਅਤੇ ਪਚਵੰਜਾ ਹਜ਼ਾਰ ਪੰਜ ਸੌ ਪਚਵੰਜਾ ਰੁਪਏ ਦੀ ਰਾਸ਼ੀ ਨਾਲ ਸਨਮਾਨਿਤ ਕੀਤਾ ਗਿਆ। ਇਸ ਮੌਕੇ ਪੀਸੀਏ ਦੇ ਸੰਯੁਕਤ ਸਕੱਤਰ ਸੁਰਜੀਤ ਰਾਏ ਬਿੱਟਾ ਨੇ ਖੇਡ ਭਾਰਤੀ Punjab ਦੀ ਨਸ਼ਿਆਂ ਵਿਰੁੱਧ ਵਿੱਢੀ ਮੁਹਿੰਮ ਦੀ ਸ਼ਲਾਘਾ ਕਰਦੇ ਨੌਜਵਾਨਾਂ ਨੂੰ ਅਪੀਲ ਕੀਤੀ ਕਿ ਉਹ ਮੈਦਾਨ ਵਿੱਚ ਆ ਕੇ ਖੇਡਾਂ ਨਾਲ ਜੁੜਨ। ਉਹਨਾਂ ਕਿਹਾ ਕਿ ਖੇਡ ਭਾਰਤੀ Punjab ਦੇ ਆਉਣ ਵਾਲੇ ਉਦਮਾਂ ਲਈ ਪੀਸੀਏ ਅਤੇ JDCA ਹਮੇਸ਼ਾ ਸਹਿਯੋਗ ਲਈ ਤਿਆਰ ਹੈ।
ਇਹ ਸਟਾਰਟ ਕੀਤਾ ਜੀ ਖੇਡ ਭਾਰਤੀ ਟੀਮ ਸਾਡੀ, ਚੁੱਗ ਸਾਹਿਬ ਹੈਗੇ ਆ ਯੰਗਸਟਰ, ਦੀਪਕ ਜੀ ਆ, ਰਾਣਾ ਜੀ ਆ। ਸੋ ਇਹਨਾਂ ਦੀ ਅਗਵਾਈ 'ਚ, ਜਤਿਨ ਹੈ, ਇਹਨਾਂ ਦੀ ਅਗਵਾਈ ਦੇ ਵਿੱਚ ਇਹਨਾਂ ਨੇ ਟੂਰਨਾਮੈਂਟ ਅਨਾਉਂਸ ਕੀਤਾ ਤੇ ਅਸੀਂ from the beginning it was an commitment ਕਿ ਤੁਸੀਂ ਜੋ ਵੀ ਕਰੋਗੇ, because ਅਸੀਂ ਤੁਹਾਡੇ ਨਾਲ ਹੈ, ਕਿਉਂਕਿ ਇਹ ਕੰਮ ਹੀ ਬਹੁਤ ਵਧੀਆ ਹੈ। You know ਕਿ ਅੱਜ ਕੱਲ੍ਹ ਯੂਥ, ਯੰਗਸਟਰ ਕਿਤੇ ਨਾ ਕਿਤੇ ਬਿਜ਼ੀ ਰਹਿਣ ਐਂਡ ਚੰਗੇ ਕੰਮ ਲਈ ਬਿਜ਼ੀ ਰਹਿਣ, ਐਂਡ ਸਪੋਰਟਸ ਤੋਂ ਵਧੀਆ ਫੀਲਡ ਕੋਈ ਨਹੀਂ ਜਿੱਥੇ ਬਿਜ਼ੀ ਰਹਿਣ। ਇੱਕ ਕੈਰੀਅਰ ਬਣਦਾ ਹੈ, ਇੱਕ ਟਾਈਮ ਸਹੀ ਯੂਟਿਲਾਈਜ਼ ਹੁੰਦਾ ਹੈ, ਇੱਕ ਨਸ਼ਿਆਂ ਤੋਂ ਬਚਦੇ ਆ। ਜਿਹੜਾ ਅੱਜ ਕੱਲ੍ਹ ਮੇਨ ਸਪੈਸ਼ਲੀ Punjab ਦੇ ਵਿੱਚ ਨਾ ਨਸ਼ਿਆਂ ਦੀ ਯੂਥ ਜਿਹੜਾ ਡੁੱਬਿਆ ਹੈ, ਅਸੀਂ ਇੱਕ ਮੈਂ ਤਾਂ ਇਹ ਕਹਾਂਗਾ ਕਿ ਖੇਡ ਭਾਰਤੀ ਦੇ ਨਾਲ ਨਾਲ ਹੋਰ ਵੀ ਜਿਹੜੀਆਂ ਸੰਸਥਾਵਾਂ ਇੱਦਾਂ ਦਾ ਸਪੋਰਟਸ ਐਕਟੀਵਿਟੀ ਨੂੰ ਔਨ ਰੱਖਣ, ਜਿਸ ਕਰਕੇ ਹਰ ਯੰਗਸਟਰ ਇਨਵੋਲਵ ਰਹੇ, ਉਹਨੂੰ ਮਿਲੇ ਅੱਛੀ ਮਾਹੌਲ ਮਿਲੇ, ਅੱਛੀ ਗੇਮ ਮਿਲੇ ਤੇ ਚੰਗਾ ਐਟਮੋਸਫੀਅਰ ਮਿਲੇ ਤੇ ਉਹ ਮਨ ਪ੍ਰਫੁੱਲਿਤ ਰਹਿੰਦਾ, ਚੰਗੇ ਪਾਸੇ ਲੱਗਿਆ ਰਹਿੰਦਾ ਹੈ। ਸਾਡਾ ਇਹੀ ਮੇਨ ਮਕਸਦ ਸੀਗਾ ਜਿਹੜਾ ਕਿ ਪੂਰਾ ਹੋ ਗਿਆ ਹੈ ਤੇ ਅੱਜ ਸੋਲਾਂ ਟੀਮਾਂ ਨੇ ਭਾਗ ਲਿਆ ਹੈ, ਜਿਹਦੇ ਵਿੱਚੋਂ two teams are in the final, so it is almost going to be the on the finishing. So ਜੋ ਵੀ ਵਿਨਰ ਹੋਏਗਾ, ਰਨਰ ਅਪ ਹੋਏਗਾ, ਚੰਗਾ ਪ੍ਰਾਈਜ਼ ਉਹਨਾਂ ਨੂੰ ਇੱਕ ਲੱਖ ਗਿਆਰਾਂ ਹਜ਼ਾਰ, ਇਕਵੰਜਾ ਹਜ਼ਾਰ ਦੇ ਰਹੇ ਹਾਂ, ਪਲੱਸ ਹੋਰ ਬੜੇ ਨਾਲ ਪ੍ਰਾਈਜ਼ ਹੈ। ਪ੍ਰਾਈਜ਼ ਇੰਨਾ ਕ੍ਰਾਈਟੇਰੀਆ ਨਹੀਂ ਹੁੰਦਾ ਜਿੰਨਾ ਕਿ ਮੈਨੇਜਮੈਂਟ ਨੇ the way they have done it. So it is they have done a commendable job, so I appreciate them. Further ਵੀ ਉਹਨਾਂ ਨੂੰ ਇਹੀ ਕਰਨਾ, ਕੀਪ it up. ਜਿੱਥੇ ਸਾਡੀ ਲੋੜ ਹੈ ਪੀਸੀਏ ਦੀ, JDCA the, we all are with them. Thank you.
ਇਸ ਦੇ ਨਾਲ ਹੀ ਪੀਸੀਏ ਐਪੈਕਸ ਕੌਂਸਲ ਮੈਂਬਰ ਵਿਕਰਮ ਸਿੱਧੂ ਨੇ ਵੀ ਸਭ ਦਾ ਧੰਨਵਾਦ ਕੀਤਾ।
ਪਹਿਲਾਂ ਤਾਂ ਸਭ ਤੋਂ ਪਹਿਲਾਂ ਖੇਡ ਭਾਰਤੀ ਨੂੰ ਬਹੁਤ-ਬਹੁਤ ਮੁਬਾਰਕਾਂ, ਜਿਨ੍ਹਾਂ ਨੇ ਇਨੀਸ਼ੀਏਟਿਵ ਲਿਆ ਔਰ ਬਹੁਤ ਹੀ ਅੱਛਾ ਹੈ। ਸਾਡੇ ਯੰਗ ਜਿਹੜੇ ਬੱਚੇ ਨੇ, ਜਿਹੜੇ ਜਿਹੜੇ ਮੋਬਾਈਲਾਂ 'ਚ ਲੱਗੇ ਹੋਏ ਨੇ, ਜਿਹੜੇ ਨਸ਼ਿਆਂ ਨੂੰ ਜ਼ਿਆਦਾ ਮਹੱਤਵ ਦੇ ਰਹੇ ਨੇ, ਉਹਨਾਂ ਲਈ, ਉਹਨਾਂ ਨੂੰ ਉਧਰੋਂ ਧਿਆਨ ਹਟਾਉਣ ਲਈ ਇਹ ਬਹੁਤ ਵੱਡਾ ਉਪਰਾਲਾ ਕੀਤਾ ਹੈ ਸਾਡੇ ਖੇਡ ਭਾਰਤੀ ਨੇ ਔਰ ਅਸੀਂ ਇਹਨਾਂ ਦੇ ਨਾਲ ਆ ਬਿਲਕੁਲ। ਮੈਂ ਕਹਿ ਰਿਹਾ ਕਿ ਇਹ ਤਾਂ ਹੈ, ਬੱਚਿਆਂ ਬਾਰੇ ਤਾਂ ਅਸੀਂ ਸੋਚਿਆ ਹੀ ਸੋਚਿਆ, ਸਾਡੇ ਜਿੰਨੇ ਪੁਰਾਣੇ ਕ੍ਰਿਕਟਰ ਸੀਗੇ, ਜਿਹੜੇ ਘਰ ਬੈਠੇ ਹੋਏ ਸੀਗੇ, ਉਹ ਵੀ ਅੱਜ ਗਰਾਊਂਡਾਂ 'ਚ ਆ ਗਏ ਨੇ ਤੇ ਬਹੁਤ ਵੱਡਾ ਦਿਨ ਆ ਜੀ ਸਾਡੇ ਲਈ ਇਹ ਕਿ ਜਲੰਧਰ ਦੀ ਡਿਸਟ੍ਰਿਕਟ ਕ੍ਰਿਕਟ ਐਸੋਸੀਏਸ਼ਨ ਦੇ ਲਈ ਕਿ ਬਹੁਤ ਵਧੀਆ ਟੂਰਨਾਮੈਂਟ ਔਰ ਇੰਨੀ ਅੱਛੇ ਅਰੇਂਜਮੈਂਟ ਕੀਤੇ ਨੇ ਇਹਨਾਂ ਨੇ ਕਿ ਅ, ਮੈਂ ਕਹਿੰਦਾ ਕਿ ਹਰ ਬੰਦੇ ਦਾ ਮਨ ਕਰਦਾ ਕਿ ਅਸੀਂ ਗਰਾਊਂਡ 'ਚ ਰਹੀਏ। Thank you.
Bureau report, voice of Punjab, Jalandhar.